ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਇੱਕ ਵਾਰੀ ਫੇਰ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਆਪਾਂ ਗਰਮੀਆਂ ਦੇ ਤੋਹਫੇ।
ਬਹੁਤ ਸੋਹਣੇ ਸੂਟ।
ਘੈਂਟ ਘੈਂਟ ਸੂਟ, ਠੰਡੇ ਠੰਡੇ, ਕੂਲ ਕੂਲ। ਤੇ ਸਾਰੇ ਸੂਟ ਆਉਣਗੇ ਜੇ ਬੁਟੀਕ ਵਰਕ ਦੇ, ਬੁਟੀਕ ਸਟਾਈਲ ਦੇ ਸਾਰੇ ਹੀ। ਤੇ ਆਪਣੀਆਂ ਕਢਾਈਆਂ ਬੁਟੀਕ ਦੀਆਂ ਜਿਹੜੀਆਂ ਹੁੰਦੀਆਂ, ਉਹ ਆ ਗਈਆਂ ਜੇ ਦੁਬਾਰੇ ਆਪਣੇ ਕੋਲ ਰਿਪੀਟ ਦੇ ਉੱਤੇ। ਤੇ ਸੂਟ ਆਉਣਗੇ ਜੇ ਕੈਮਰਿਕ ਕਾਟਨ ਦੇ, ਪਿਓਰ ਕਾਟਨ, ਕੈਮਰਿਕ ਕਾਟਨ। ਇੱਕ ਚੀਜ਼ ਹੋਰ ਮੈਂ ਕਲੀਅਰ ਕਰਦਾ ਹੁਣ, ਮੈਨੂੰ ਅੱਜ ਤੱਕ, ਪਿਛਲੀ ਵਾਰੀ ਵੀ ਆਪਾਂ ਇੰਨਾ ਸੂਟ ਸੇਲ ਕੀਤਾ ਹੈ ਕਾਟਨ ਦਾ, ਮੈਨੂੰ ਕਸਟਮਰ ਦੀ ਸਮਝ ਨਹੀਂ ਲੱਗੀ। ਮਾਫੀ ਚਾਹੂੰਗਾ ਮੈਂ ਇਹ ਗੱਲ ਕਰਨ ਡਿਆ ਤੁਹਾਨੂੰ ਕਿ ਪਿਓਰ ਕਾਟਨ ਕਹਿੰਦੇ ਕਿਹਨੂੰ ਆ?
ਵਿੱਚ ਪਿਛਲੇ ਵੀ ਦੇ ਕਿਤਨੇ।
ਇਦਾਂ ਹੀ ਨਾ?
ਇਦਾਂ।
ਕਿਉਂਕਿ ਅਸੀਂ ਆ ਜਿਹੜੇ ਸੂਟ ਆਪਾਂ ਕੈਮਰਿਕ ਕਾਟਨ ਦੇ ਸੇਲ ਕਰਨ ਡਏ ਨਾ, ਇਹਨੂੰ ਆਪਾਂ ਪਿਓਰ ਕਾਟਨ ਗਿਣਦੇ ਆ।
ਹਾਂ, ਤੇ
ਹੁਣ ਕਸਟਮਰ ਕਈ ਵਾਰੀ ਇਹਨੂੰ ਵੀ ਕਹਿ ਦਿੰਦੇ, ਕਹਿੰਦੇ ਨਹੀਂ ਇਹ ਕਾਟਨ ਨਹੀਂ ਗੀ ਪਿਓਰ।
Pure cotton ਆ।
ਦੁਕਾਨ ਤੇ ਆਣ ਕੇ ਵੀ ਖੁਦ ਸੂਟ ਹੱਥ 'ਚ ਫੜ ਕੇ ਵੀ ਕਸਟਮਰ ਕਹਿ ਦਿੰਦਾ ਨਹੀਂ ਇਹ ਪਿਓਰ ਕਾਟਨ ਨਹੀਂ।
ਫਿਰ ਅਸੀਂ ਕਿਹਨੂੰ ਪਿਓਰ ਕਾਟਨ ਕਹਿੰਦੇ, ਫਿਰ ਸਾਨੂੰ ਨਹੀਂ ਪਤਾ ਕਿ ਫਿਰ ਕਿਹਨੂੰ ਕਹੀਏ।
ਮੈਂ ਤਾਂ ਕਨਫਿਊਜ਼ ਹੋ ਜਾਂਦਾ ਵੀ ਯਾਰ ਪਿਓਰ ਕਾਟਨ ਹੁੰਦੀ ਕੀ ਆ, ਪਲੀਜ਼।
ਸਾਡੇ ਵੱਲੋਂ ਤੇ ਇਹੋ ਹੀ ਹੁੰਦੀ ਆ।
ਹਾਂ, ਅਸੀਂ ਤਾਂ ਇਹਨੂੰ ਹੀ ਪਿਓਰ ਕਾਟਨ ਕਹਿੰਦੇ ਆ।
ਹਾਂ,
ਤੇ ਬਾਕੀ ਹਰ ਇੱਕ ਦੀ ਆਪਣੀ ਆਪਣੀ ਰਾਏ ਕਾਟਨ ਨੂੰ ਲੈ ਕੇ। ਤੇ ਕਾਟਨ ਦੇ ਵਿੱਚ ਆਪਸ਼ਨਾਂ ਵੀ ਜ਼ਿਆਦਾ ਹੁੰਦੀਆਂ ਆ, ਕੈਮਰਿਕ ਕਾਟਨ, ਰਿਓਨ ਕਾਟਨ, ਕਈ ਗਲੇਸ ਕਾਟਨ, ਐਰਾ ਕਾਟਨ, ਵੈਰਾ ਕਾਟਨ,
ਜਿਹੜੀ ਮਰਜ਼ੀ ਕਾਟਨ ਬਣਾਈ ਜਾਓ।
ਬਹੁਤ ਕਾਟਨ ਆਉਂਦੀਆਂ। ਤੇ ਸੋ ਅੱਜ ਦੀ ਵੀਡੀਓ ਜਿਹੜੀ ਆ ਉਹ ਸਾਡੀ ਹੈਗੀ ਜੇ ਕੈਮਰਿਕ ਕਾਟਨ ਦੀ, ਤੇ ਦੁਪੱਟੇ ਹੈਗੇ ਜੇ ਮਸਲੀਨ ਕਾਟਨ ਦੇ। ਤੇ ਪਹਿਲਾ ਸੂਟ ਹੈਗਾ ਜੇ ਮਿਲਕੀ ਵਾਈਟ।
ਬਹੁਤ ਸੋਹਣਾ ਸੂਟ, ਪਹਿਲਾ ਕਲਰ ਬੜਾ ਸੋਹਣਾ, ਲਾਈਟ ਜਿਹਾ ਕਲਰ ਆ ਤੇ ਉੱਤੇ ਜਿਹੜਾ ਵਰਕ ਹੋਇਆ ਵਾ।
ਹਾਂ, ਇਹਦੀ ਤੁਹਾਨੂੰ ਮੈਂ ਦਿਖਾਵਾਂ। ਹਾਂ, ਕਢਾਈ ਤੁਹਾਨੂੰ ਮੈਂ ਦਿਖਾਉਣਾ ਇਹਦੀ। ਆਹ ਵੇਖੋ ਵਰਕ ਕਿੰਨਾ ਸੋਹਣਾ ਤੇ ਕਿੰਨੇ ਘੈਂਟ ਡਿਜ਼ਾਈਨ ਜੇ ਇਹਦੇ।
ਲਾਈਟ ਕਲਰ ਆ ਤੇ ਡਾਰਕ ਕਲਰ ਦੇ ਉੱਤੇ ਵਰਕ ਹੋਇਆ ਤੇ ਬਹੁਤ ਸੋਹਣਾ।
ਵਰਕ ਹੋਇਆ, ਹਾਂਜੀ। ਤੇ ਦੁਪੱਟਾ ਕਵਲ ਇਹਦਾ ਦਿਖਾਈ ਯਾਰ ਇੱਕ ਖੋਲ ਕੇ।
ਤੇ
ਨਹੀਂ ਸੱਚ, ਸੂਟ ਦੇ ਪਹਿਲਾਂ, ਸੂਟ ਦੇ ਸੂਟ।
ਪਹਿਲਾਂ ਆਹ ਦਾ ਫਰੰਟ ਪੂਰਾ ਆਊਗਾ ਤੇ ਨਾਲ ਇਹਦੀਆਂ ਆਉਣਗੀਆਂ ਆ ਬਾਹਾਂ,
ਹਾਂ, ਆ ਆ ਜਾਊਗਾ ਇਹਦੀਆਂ ਬਾਹਾਂ ਦੇ ਉੱਪਰ ਡਿਜ਼ਾਈਨ।
ਬਾਹਾਂ ਤੇ।
ਇਹ ਹੈਗਾ ਜੇ ਪੂਰਾ ਪਿਓਰ ਵਾਈਟ, ਮਿਲਕੀ ਵਾਈਟ।
ਤੇ ਆਹ ਹੈਗਾ ਦੁਪੱਟਾ ਮਸਲੀਨ ਕਾਟਨ ਦਾ,
ਦੁਪੱਟਾ ਹੈਗਾ ਜੇ ਪੂਰਾ ਮਸਲੀਨ ਕਾਟਨ ਦਾ, ਸਾਰਾ ਹੀ ਜਾਲ ਦਾ ਭਰਿਆ ਜੇ।
ਕੱਟ ਵਰਕ ਹੋਇਆ ਵਾ ਤੇ ਨਾਲ ਦੇ ਉੱਤੇ ਫਲਾਵਰ ਹੋਏ ਆ, ਬਣੇ ਆ
ਹਾਂ, ਕੱਟ ਵਰਕ ਤੇ ਨਾਲ ਸਾਰਾ ਹੀ ਐਮਬ੍ਰੋਇਡਰੀ ਹੋਈ ਜੇ ਇਸ ਦੁਪੱਟੇ ਦੇ ਉੱਪਰ। ਵਾਈਟ ਕਲਰ ਦਾ ਦੁਪੱਟਾ ਜੇ, ਮਿਲਕੀ ਵਾਈਟ।
Milky white.
ਇਹਦਾ ਰੇਟ ਹੈਗਾ ਜੇ 950 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਦੀ। ਪੇਮੈਂਟ ਰਹੂਗੀ online advance, cash on delivery ਜਿਹੜੀ ਨਹੀਂ ਹੈਗੀ।
ਕਿਆ ਵਾ
ਆ ਲਓ ਜੀ, ਅੱਗੇ ਕਲਰ ਆ ਗਿਆ ਬਿਸਕੁਟੀ।
ਬਿਸਕੁਟੀ, ਇਹਦਾ ਵੀ ਡਿਜ਼ਾਈਨ ਜਿਹੜਾ ਉਹ ਸੇਮ ਆ।
ਇਹ ਵੀਡੀਓ 'ਚ ਨਾ ਲਾਈਟ ਜਿਹਾ ਕਲਰ ਆਉਣ ਡਿਆ ਜੇ, ਪਰ ਇਹਦੇ ਨਾਲੋਂ ਡਾਰਕ ਆ ਕਲਰ। ਮੈਂ ਪਿੱਛੇ ਹੋਵਾਂ ਮਾੜਾ ਜਿਹਾ। ਨਹੀਂ, ਕਲਰ ਥੋੜਾ ਜਿਹਾ ਡਾਰਕ ਆ, ਇਹਦੇ ਵਿੱਚ ਲਾਈਟ ਆਉਣ ਡਿਆ। ਤੇ ਇਹ ਵੀ ਸਾਰਾ ਵੇਖੋ, ਕਢਾਈਆਂ ਕਢੂਈਆਂ ਸਾਰੀਆਂ ਬੜੀਆਂ ਵਧੀਆ ਜੇ। ਅਜੇ ਹੁਣੇ ਨਵੇਂ ਸੂਟ ਤਾਜ਼ੇ ਬਣ ਕੇ ਆਏ ਆ। ਵੇਖੋ ਧਾਗੇ ਧੁੱਗੇ ਵੀ ਅਜੇ ਸਾਡੇ ਕੋਲ ਚੁਗਣ ਵਾਲੇ ਇਹਦੇ।
ਉਹ ਚੁਗੀ ਹਲੇ।
ਤੇ ਨਾਲ ਇਹਦੀਆਂ ਵੀ ਸੇਮ ਬਾਹਾਂ ਉਸ ਤੇ।
ਸੇਮ ਬਾਹਾਂ ਦਾ ਡਿਜ਼ਾਈਨ ਆ ਜਾਊਗਾ ਜੇ, ਆਹ ਵੇਖੋ। ਤੇ ਨਾਲ ਇਹਦੇ ਆ ਜਾਊਗਾ ਜੇ ਦੁਪੱਟਾ। ਦੁਪੱਟਾ ਆਊਗਾ ਮਸਲੀਨ ਦਾ ਕੱਟ ਵਰਕ ਦੇ ਨਾਲ, ਪੂਰਾ ਹੈਵੀ ਦੁਪੱਟਾ ਜੇ।
2.5 ਮੀਟਰ ਦਾ ਦੁਪੱਟਾ।
ਹਾਂਜੀ, ਤੇ ਇਹ ਸੂਟ ਹੈਗੇ ਜੇ 5 ਮੀਟਰ ਦੇ ਕਰੀਬ, 5 ਮੀਟਰ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਰੇਟ ਹੈਗਾ ਜੇ 900 ਤੇ 50 ਰੁਪਏ, ਸ਼ਿਪਿੰਗ ਫ੍ਰੀ।
ਅੱਗੇ ਆ ਗਿਆ ਬਾਵਾ ਕਲਰ, ਬਹੁਤ ਸੋਹਣਾ ਕਲਰ, ਲਾਈਟ ਜਿਹਾ ਕਲਰ।
ਬਾਵਾ ਸ਼ੇਡ, ਬੜੀ ਪਿਆਰੀ ਜੀ ਸ਼ੇਡ ਜੇ। ਕਲਰ ਮਾਈਨਰ ਜਾਂ ਵੀਡੀਓ ਦੇ ਕਰ ਪਤਾ ਨਹੀਂ ਕਿਉਂ ਚੇਂਜ ਜਿਹਾ ਹੋਣ ਡਿਆ, ਪਰ ਬਹੁਤ ਸੋਹਣੀ ਸ਼ੇਡ ਆ।
ਜਿਹਦੇ ਉੱਤੇ ਕਢਾਈ ਹੋਈ ਹੈ, ਵਰਕ ਹੋਇਆ, ਬਹੁਤ ਸੋਹਣਾ ਆਇਆ ਕਲਰ, ਬਹੁਤ ਸੋਹਣੇ ਪਾਏ।
ਬਹੁਤ ਸੋਹਣੇ ਕੰਟਰਾਸਟ ਨੇ ਕਲਰ, ਜਿਹੜੀ ਰੰਗਾ ਮੇਚੀ ਆ ਡਿਜ਼ਾਈਨ ਦੀ ਬਹੁਤ ਪਿਆਰੀ ਬਣਾਈ ਆ।
ਬਹੁਤ ਸੋਹਣੇ। ਤੇ ਨਾਲ ਇਹਦੇ ਵੀ ਸੇਮ ਉਸ ਤੇ ਬਾਹਾਂ ਬਣੀਆਂ ਵਾ।
ਸੇਮ ਬਾਹਾਂ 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 ਆ ਰਹੀਆਂ ਇਹਦੀਆਂ।
ਆ ਗਈਆਂ ਇਹਦੀਆਂ ਬਾਹਾਂ
ये ਆਊਗਾ इसके बाजू पे, इसको आप पौंचों पे भी लिया सकते हो।
ਬਾਜੂ ਪਰ। ਉਹ ਤੁਹਾਡੇ ਆਪਣੀ ਮਰਜ਼ੀ ਆ।
ਇਹਨੂੰ ਪੌਂਚਿਆਂ ਤੇ ਵੀ ਵਰਕ ਕਰਾ ਸਕਦੇ ਜੇ ਤੁਸੀਂ।
ਹਾਂਜੀ, ਦਾ ਬਾਹਾਂ
ਜਿਹੜੇ ਅੱਜ ਕੱਲ ਬੜੀ ਚੱਲਣ ਡਈ ਕਾਟਨ ਦੇ ਵਿੱਚ, ਜਿੱਦਾਂ ਕਢਾਈ ਵਾਲੀ ਸਲਵਾਰ ਤੇ ਨਾਲ ਪ੍ਰਿੰਟ ਸ਼ਰਟ।
ਆ ਦੁਪੱਟਾ ਇਹਦਾ।
ਇਹ ਦੁਪੱਟਾ ਜੇ ਨਾਲ ਸੇਮ ਮਸਲੀਨ ਦਾ ਕੱਟ ਵਰਕ ਤੇ ਨਾਲ ਪੂਰੀ ਫੁੱਲ ਕਢਾਈ ਦੁਪੱਟੇ ਦੇ ਉੱਤੇ।
Pure Cotton De Suit ਆ।
ਹਾਂਜੀ, ਰੇਟ ਹੈਗਾ ਜੀ ਇਹਨਾਂ ਦਾ 900 ਤੇ 50 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ।
ਅੱਗੇ ਆ ਗਿਆ ਇਹ lemon shade.
Lemon shade, Lemon soda ਆ ਗਿਆ ਅੱਗੇ।
ਡਿਜ਼ਾਈਨ ਇਹਦਾ ਵੀ ਸੇਮ ਆ।
ਡਿਜ਼ਾਈਨ ਸੇਮ ਨੇ, ਕਲਰ ਆਪਸ਼ਨ ਹੈਗੀਆਂ ਇਹਨਾਂ ਦੇ ਵਿੱਚ।
ਮੈਨੂੰ ਇਹਨਾਂ ਦੇ ਵਿੱਚ ਜੀ ਉਹ ਸਭ ਤੋਂ ਵਧੀਆ ਗੱਲ ਕਿ ਇਹਨਾਂ ਜਿਹੜੀ ਕਢਾਈ ਤੇ ਧਾਗੇ ਲਾਏ ਨਾ ਤੇ ਥ੍ਰੈਡ ਲਾਇਆ ਨਾ ਜਿਹੜਾ, ਕਲਰ ਬਹੁਤ ਸੋਹਣੇ ਲਾਏ ਆ।
ਰੰਗ, ਹਾਂ, ਰੰਗ ਬਹੁਤ ਸੋਹਣੇ ਮੈਚ ਕੀਤੇ ਆ। ਤੇ ਇਹ ਜੇ ਪੂਰੇ ਗਰਮਾ ਗਰਮ ਸੂਟ ਜਿਹੜੇ ਆ ਨਾ ਬੁਟੀਕ ਦੇ ਬਣੇ ਆਪਣੇ ਤਿਆਰ ਹੋਏ, ਧਾਗੇ ਧੁਗੇ ਅਜੇ ਤੁਹਾਨੂੰ ਦੱਸਣਾ ਸਾਡੇ ਚੁਗਣ ਵਾਲੇ ਅਜੇ ਬਹੁਤ ਵੇਖੋ ਸਫਾਈ ਹੋਣ ਵਾਲੀ ਆ।
ਤੇ
ਅਸੀਂ ਤਾਂ ਵੀਡੀਓ ਦਵਾ ਦਵ ਬਣਾਉਣ ਦੀ ਕੀਤੀ ਜਿੱਦਾਂ ਰੈਡੀ ਹੋਏ। ਆਹ ਵੇਖੋ,
ਬਾਹਾਂ ਇਹਦੀਆਂ ਤੇ ਨਾਲ ਦਾ ਦੁਪੱਟਾ ਬਹੁਤ ਸੋਹਣਾ ਆਹ ਦਾ ਦੁਪੱਟਾ।
ਇਹ ਹੁੰਦੇ ਆ ਓਰੀਜਨਲ ਘੈਂਟ ਜਿਹਨੂੰ ਕਹਿੰਦੇ ਬੁਟੀਕ ਸੂਟ। ਇਹ ਸੂਟ ਆ ਜਿਹੜੇ ਸਾਡੇ ਅਸੀਂ ਕਹਿੰਦੇ ਨੇ ਸਾਡੇ ਸੂਟ ਬੋਲਦੇ ਆ, ਇਹੋ ਬੋਲਦੇ ਜੇ ਸਾਡੇ।
ਹਾਂਜੀ, ਸਹੀ ਕਿਹਾ। ਅੱਗੇ ਆ ਗਿਆ ਸਲੇਟੀ ਕਲਰ।
ਸਲੇਟੀ ਕਲਰ, ਸਲੇਟੀ ਕਲਰ ਕਹਿ ਲਓ, ਮਾਊਸ ਕਲਰ ਕਹਿ ਲਓ ਇਹਨੂੰ।
ਤੇ ਆ ਪੂਰਾ ਸੇਮ ਡਿਜ਼ਾਈਨ ਜਿਹੜੇ ਸੇਮ ਆ, ਨਾਲ ਇਹਦੀਆਂ ਬਾਹਾਂ ਉਸ ਤੇ ਬਣੀਆਂ ਵਾ।
ਹਾਂ, ਬਾਹਾਂ ਦੇ ਡਿਜ਼ਾਈਨ ਆ ਜਾਊਗਾ ਸੇਮ ਉਦਾਂ ਹੀ।
ਵਿਖਾਈ ਦਈਏ।
ਆਹ ਲਓ ਜੀ, ਆਹ ਲਓ ਜੀ, ਬਾਹਾਂ ਸਾਰਿਆਂ ਦੀਆਂ ਬਣੀਆਂ ਹੋਣਗੀਆਂ।
ਆ ਦੇ ਬਾਹਾਂ ਤੇ ਨਾਲ ਦਾ ਦੁਪੱਟਾ।
ਦੁਪੱਟਾ ਵੀ ਹੈਵੀ ਪੂਰਾ ਆਪਾਂ ਘੈਂਟ ਬਣਿਆ ਇਹਦਾ। ਤੇ ਇਹਦਾ ਰੇਟ ਹੈਗਾ ਜੇ ਕਿੰਨਾ?
900 ਤੇ 50 ਰੁਪਏ।
50 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਆਹ ਲਓ ਜੀ, ਆ ਵੀ ਆ ਗਏ ਜੇ। ਇਹ ਪਹਿਲਾਂ ਜਿਹੜੇ ਡਿਜ਼ਾਈਨ ਆਏ ਸੀਗੇ ਸਾਡੇ ਆਏ ਸੀ ਮਸਲੀਨ ਕਾਟਨ ਦੇ ਉੱਤੇ, ਹੁਣ ਆ ਗਏ ਸਾਡੇ ਕੋਲ ਕੈਮਰਿਕ ਕਾਟਨ ਦੇ ਉੱਤੇ।
ਤੇ ਹੁਣ ਆ ਗਈ ਆ ਪਿਓਰ।
ਇਹੋ ਸੇਮ ਡਿਜ਼ਾਈਨ ਜਿਹੜਾ ਜੇ ਇੰਨੀ ਜ਼ਿਆਦਾ ਡਿਮਾਂਡ ਹੈ ਇਹਦੀ, ਇਹ ਦੁਬਾਰੇ ਰਿਪੀਟ ਤੇ ਆ ਗਿਆ ਜੇ ਕੈਮਰਿਕ ਕਾਟਨ ਦੇ ਉੱਤੇ। ਆਹ ਵੇਖੋ, ਮੈਂ ਤੁਹਾਨੂੰ ਦਿਖਾਉਂਦਾ ਨੈਕ।
ਆ ਜਿੱਦਾਂ ਨਾ ਇਹਦੇ ਵਿਚਕਾਰ ਨੈਕ ਲੱਗ ਜੂਗਾ ਤੇ ਬਹੁਤ ਸੋਹਣਾ ਡਿਜ਼ਾਈਨ ਬਣ ਜਾਣਾ ਹੈ।
ਹਾਂਜੀ, ਆਹ ਹੈਗਾ ਘੇਰੇ ਦੇ ਉੱਤੇ, ਆਹ ਆ ਗਿਆ ਇਹਦੀਆਂ ਬਾਹਾਂ ਦੇ ਉੱਤੇ।
ਤੇ ਆ ਰਿਹਾ ਬਾਹਾਂ।
ਇਹ ਹੈਗੇ ਜੇ ਵੱਡੇ ਬਰ ਦੇ ਵਿੱਚ 3.5 ਮੀਟਰ ਦੀ ਕੱਟ ਜੇ, ਕੈਮਰਿਕ ਕਾਟਨ ਦਾ ਸੂਟ ਜੇ, ਦੁਪੱਟਾ ਆਊਗਾ ਪਲੇਨ ਇਹਦੇ ਨਾਲ,
ਮਸਲੀਨ ਕਾਟਨ ਦਾ ਦੁਪੱਟਾ ਵਾ।
ਖੁੱਲਾ ਡੁੱਲਾ ਦੁਪੱਟਾ ਜੇ।
ਆ ਰਿਹਾ ਦੁਪੱਟਾ।
ਇਹਦੇ ਨਾਲ ਆਊਗਾ ਪਲੇਨ ਦੁਪੱਟਾ।
ਇਹਦੇ ਨਾਲ ਨਾ ਦਾ ਪਾਈਪਿੰਗ ਦਾ ਨਾ ਲਾ ਕੇ ਬਹੁਤ ਸੋਹਣਾ ਡਿਜ਼ਾਈਨ ਦਾ ਬਣਾਇਆ ਵਾ।
ਹਾਂ, ਇਹਨੂੰ ਤੁਸੀਂ ਉਹ ਆਪਣਾ ਡਿਜ਼ਾਈਨ ਕਰਾ ਸਕਦੇ ਜੇ, ਲੈਸ ਲੂਸ ਲਾ ਕੇ ਜਿੱਦਾਂ ਮਰਜ਼ੀ।
ਕਰਵਾ ਸਕਦੇ।
ਕਢਾਈਆਂ ਵੇਖੋ ਸਾਰੇ ਜਿਹੜੇ ਜੇ ਪੂਰੇ ਸਫਾਈ ਦੇ ਕੰਮ ਹੋਏ ਜੇ, ਘੈਂਟ ਪੂਰੇ ਪਫ ਵਰਕ। ਚੈੱਕ ਕਰੋ ਯਰੀਕਾ ਵੇਖੋ। ਇਹ ਕੱਪੜਾ ਹੈਗਾ ਜੇ ਕੈਮਰਿਕ ਕਾਟਨ ਦਾ, ਕੋਈ ਲਾਈਨਿੰਗ ਦੀ ਲੋੜ ਨਹੀਂ ਜੇ ਇਹਨਾਂ ਨੂੰ, ਕੋਈ ਕੁਛ ਨਹੀਂ ਜੇ।
ਪੂਰੀ ਸਫਾਈ ਦੇ ਨਾਲ।
ਤੇ ਸੂਟ ਜਿਹੜੇ ਜੇ ਐਂਡ ਹੋਣ ਵਾਲੇ ਜੇ ਅੱਜ ਦੇ।
ਇਹਦੇ ਵਿੱਚ ਆ ਗਿਆ ਲੈਮਨ ਕਲਰ।
ਇਹਦੇ ਵਿੱਚ ਫੇਰ ਆ ਗਈ ਲੈਮਨ ਸ਼ੇਡ, ਬਹੁਤ ਪਿਆਰੀ ਸ਼ੇਡ ਜੇ ਆ ਵੀ ਸੂਟ ਦੀ।
ਜਿਹੜਾ ਤੇ ਵਰਕ ਹੋਇਆ ਨਾ, ਬਹੁਤ ਸਫਾਈ ਦੇ ਨਾਲ ਹੋਇਆ, ਬੜਾ ਸੋਹਣਾ ਵਰਕ ਹੋਇਆ ਉੱਤੇ।
ਬਹੁਤ ਜ਼ਿਆਦਾ ਮਿਹਨਤ ਲੱਗਦੀ ਇਹਨਾਂ ਸੂਟਾਂ ਨੂੰ ਤਿਆਰ ਕਰਨ ਦੇ ਵਿੱਚ, ਤੇ ਓਨਾ ਤੁਸੀਂ ਪਿਆਰ ਦਿੰਦੇ ਜੇ ਜਿੰਨੀ ਅਸੀਂ ਮਿਹਨਤ ਕਰਦੇ ਹਾਂ।
ਨਾਲ ਦਾ ਦੁਪੱਟਾ।
ਹਾਂਜੀ, ਦੁਪੱਟੇ ਪਲੇਨ ਆਉਣਗੇ ਇਹਨਾਂ ਦੇ ਨਾਲ।
ਪਲੇਨ ਪਲੇਨ ਦੁਪੱਟੇ ਨਾਲ।
ਆਹ ਲਓ ਜੀ, ਅੱਗੇ ਆ ਗਿਆ ਫਰੋਜੀ ਸ਼ੇਡ,
ਅੱਗੇ ਆ ਗਿਆ ਫਰੋਜ਼ੀ ਕਲਰ। ਫਰੋਜ਼ੀ ਕਲਰ, ਡਿਜ਼ਾਈਨ ਸੇਮ,
ਦੁਪੱਟਾ ਇਹਦੇ ਨਾਲ ਪਲੇਨ ਜੇ।
ਪਲੇਨ ਦੁਪੱਟਾ। ਇਹ ਨਾਲ ਦੇ ਦੁਪੱਟੇ ਹੀ ਆਉਣਗੇ।
ਹਾਂਜੀ, ਆਹ ਵੇਖੋ ਰੰਗ ਬਹੁਤ ਸੋਹਣੇ ਕੰਟਰਾਸਟ ਕੀਤੇ, ਬੜੇ ਪਿਆਰੇ ਜਿਹੇ ਡਿਜ਼ਾਈਨ ਦਿੱਤੇ ਆ ਰੰਗਾਂ ਦੇ। ਬਾਹਾਂ ਨਾਲ ਬਣੀਆਂ ਜੇ, 3.5 ਮੀਟਰ ਦੀ ਕੱਟ ਦੇ ਨਾਲ ਜੇ।
950 ਰੁਪਿਆ।
950 ਰੁਪਈਆ ਰੇਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ।
ਅੱਗੇ ਆ ਮਸਟਰਡ ਕਲਰ,
ਹਾਂਜੀ,
ਡਿਜ਼ਾਈਨ ਸੇਮ,
ਇਹਦੇ ਵਿੱਚ ਮਸਟਰਡ ਦੇ ਵਿੱਚ ਮਹਿੰਦੀ ਕਲਰ ਜਿਹੜਾ ਪਾਇਆ ਇਹਨਾਂ ਨੇ ਤਾਂ ਬਹੁਤੇ ਸੋਹਣੇ, ਬਹੁਤੀ ਐਂਡ ਕਰਾਈ। ਆ ਲਓ।
ਵਰਕ ਬਹੁਤ ਸੋਹਣਾ ਆਇਆ ਤੇ।
ਹਾਂਜੀ, ਆ ਲਓ ਜੀ, ਇਹ ਆ ਗਿਆ ਸਕਾਈ ਲਾਈਟ ਫਰੋਜੀ ਸ਼ੇਡ।
ਲਾਈਟ ਫਰੋਜ਼ੀ ਸ਼ੇਡ, ਡਿਜ਼ਾਈਨ ਸੇਮ।
ਇਹ ਤੋਂ ਬਾਅਦ ਜਿਹੜਾ ਸੂਟ ਆਉਣ ਵਾਲਾ ਨਾ, ਮਾਰ ਲਈ ਨਕਲ।
ਹਾਂਜੀ।
ਇਹ ਤੋਂ ਬਾਅਦ ਜਿਹੜਾ ਸੂਟ ਆਉਣ ਵਾਲਾ ਨਾ, ਉਹ ਐਂਡ ਕਰਾਊਗਾ ਐਂਡ।
ਐਂਡ ਸੱਚੀ ਮੁੱਚੀ
ਤੇ ਆ ਚੁੱਕੀ ਤਾਂ ਦਿਖਾਈ ਆ ਤੂੰ ਮੈਂ।
ਆਓ ਕਰਾ ਆ ਨਹੀਂ ਨਹੀਂ ਆ ਛੋੜੋ ਨਹੀਂ।
ਚੱਲ ਹੁਣ ਖੋਲ ਹੀ ਦਿੱਤਾ ਤੂੰ ਤੇ ਚੱਲ ਜਾਣ ਦੇ, ਕੋਈ ਨਹੀਂ ਹੁਣ। ਨਹੀਂ, ਕੋਈ ਗੱਲ ਨਹੀਂ। ਤੇ ਇਹ ਤੋਂ ਬਾਅਦ ਜਿਹੜਾ ਹੁਣ ਸੂਟ ਜੇ ਉਹ ਤੇ ਐਂਡ ਕਰਾਉਣ ਲੱਗਾ ਜਾਣ।
ਆ ਦੇ।
ਆ ਲਓ ਜੀ, ਇਹ ਹੈਗਾ ਜੇ ਮਸਲੀਨ ਕਾਟਨ ਦੇ ਉੱਤੇ।
ਮੈਨੂੰ ਆਪ ਨੂੰ ਬੜੀ ਕਾਹਲੀ ਵੇਖਣ ਦੀ ਨਾ।
ਕਾਲੀ ਕਾਲੀ ਜਿਹਨੇ ਸਾਰਾ ਪਰਦਾ ਹੀ ਚੁੱਕ ਛੱਡਿਆ ਸੂਟ ਦਾ। ਆ ਲਓ ਜੀ, ਡਿਜ਼ਾਈਨ ਚੈੱਕ ਕਰੋ।
ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ।
ਆ ਲਓ, ਮੈਂ ਤੁਹਾਨੂੰ ਕੋਲੋਂ ਦਿਖਾਉਣਾ, ਵਰਕ ਵੇਖੋ, ਕਲਰ ਕਿੰਨੇ ਸੋਹਣੇ ਇਹਦੇ ਵਿੱਚ ਜਜੰਡ ਹੈ। ਥੋੜਾ ਪਿੱਛੇ ਖਿੱਚੀ। ਮਿਰਰ ਵਰਕ ਸਾਰੇ ਸੂਟ ਦੇ ਵਿੱਚ ਮਿਰਰ ਵਰਕ ਜੇ ਆ। ਆ ਸਾਰਾ ਹੈਗਾ ਜੇ ਘੇਰੇ ਦੇ ਉੱਤੇ ਵਰਕ। ਘੇਰਾ ਵੀ ਇਹਦਾ ਜਿਹੜਾ ਜੇ 22 24 ਘੇਰਾ ਜੇ, ਦੁਪੱਟੇ ਦੇ ਉੱਤੇ ਲੱਗੀ ਜੇ ਨਾਲ ਪਾਈਪਿੰਗ।
ਜਿੱਦਾਂ ਮਤਲਬ ਆਹ ਘੇਰਾ ਨਾ। ਹਾਂਜੀ, ਆਹ ਇਸ ਤਰ੍ਹਾਂ ਵੀ ਤਿਆਰ ਹੋ ਸਕਦਾ ਕਿ ਪੂਰਾ ਪੂਰਾ ਹੁੰਦਾ, ਨਹੀਂ ਕਿਤੇ ਪੂਰਾ ਹੁੰਦਾ ਤੇ ਇਹ ਵੀ ਚਾਹੇ ਇੱਥੇ ਵੀ ਬਣ ਜੂਗਾ।
ਹਾਂ ਹਾਂ,
ਇਹ ਡਿਜ਼ਾਈਨ ਅੱਜ ਕੱਲ੍ਹ ਇਦਾਂ ਵੀ ਚੱਲਦੇ ਆ।
ਓਕੇ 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 ਓਕੇ, ਠੀਕ ਆ। ਚਲੋ ਉੱਪਰੋਂ ਨੈਕ ਦਿਖਾਈ ਇਹਦੀ, ਤਾਂ ਸੂਟ ਚੁੱਕੀ ਪੂਰਾ ਪੂਰਾ ਸੂਟ ਚੁੱਕ ਕੇ ਦਿਖਾ ਦੇ ਇੱਕ ਵਾਰੀ। ਆ ਲਓ ਜੀ, ਪਿੱਛੇ ਥੋੜਾ ਪਿੱਛੇ ਕਰੋ। ਬਹੁਤ ਸੋਹਣਾ ਸੂਟ ਜੇ, ਇਹ ਇੱਕ ਸੂਟ ਆਪਣੇ ਕੋਲ ਹੈਗਾ ਜੇ ਮਸਲੀਨ ਕਾਟਨ ਦੇ ਵਿੱਚ, ਆਹ ਵਾਲਾ। ਬਾਕੀ ਜਿਹੜੇ ਸੀਗੇ ਸਾਰੇ ਹੀ ਕੈਮਰਿਕ ਕਾਟਨ ਦੇ ਵਿੱਚ। ਇਹਨਾਂ ਦਾ ਰੇਟ ਹੈਗਾ ਜੇ ਸਿਰਫ ਤੇ ਸਿਰਫ 950 ਰੁਪਏ, ਸ਼ਿਪਿੰਗ ਫ੍ਰੀ ਜੇ। ਤੇ ਇਹ ਸੂਟ ਤੁਹਾਨੂੰ ਆਨਲਾਈਨ ਆਫਲਾਈਨ ਦੋਵੇਂ ਮਿਲ ਜਾਣਗੇ, ਦੁਕਾਨ ਤੋਂ ਵੀ ਲੈ ਸਕਦੇ ਜੇ ਤੇ ਆਨਲਾਈਨ ਵੀ ਮੰਗਵਾ ਸਕਦੇ ਜੇ। ਬਾਕੀ ਹੋਰ ਨਵੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਅਗਲੀ ਵੀਡੀਓ 'ਚ ਅਗਲੇ ਲਾਈਵ ਦੇ ਵਿੱਚ। ਧੰਨਵਾਦ, thank you ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।